ਸਤਿ ਸ੍ਰੀ ਅਕਾਲ ਜੀ, ਮੈਂ harpreet, ਸਾਰਿਆਂ ਦਾ ਪੰਜਾਬੀ ਚੈਨਲ ਵਿੱਚ ਸਵਾਗਤ ਹੈ। ਤੇ ਵੀਰੋ, ਖਾਸ ਕਰਕੇ ਮੈਂ ਕੈਨੇਡਾ ਦੇ ਵਿੱਚ ਹੀ ਹਾਂ, ਰਾਤ ਦਾ ਸਮਾਂ ਗਾ। ਤੇ ਪਿਛਲੇ ਦਿਨੀ ਦਿੱਲੀ ਦੇ ਵਿੱਚ ਇੱਕ ਪ੍ਰੋਗਰਾਮ ਹੋਇਆ ਹਨੀ ਦਾ, ਜੋ Honey Singh ਬੜੇ ਵਧੀਆ ਗਾਇਕ ਨੇ, ਵਧੀਆ ਗਾਉਂਦੇ ਨੇ, ਰੱਬ ਨੇ ਉਹਨਾਂ ਨੂੰ ਸੁਰੀਲੀ ਆਵਾਜ਼ ਦਿੱਤੀ ਆ। ਪਰ ਉਹਨਾਂ ਨੇ ਦਿੱਲੀ ਸਟੇਟ ਦੇ ਉੱਤੇ ਕੁਛ ਗਲਤ ਸ਼ਬਦਾਂ ਦਾ ਪ੍ਰਯੋਗ ਕੀਤਾ, ਕਹਿ ਲਓ ਬੜਾ ਹੀ ਗਲਤ ਬੋਲਿਆ, ਜਿਹੜਾ ਬੱਚਿਆਂ ਦੇ ਉੱਤੇ ਬੜਾ ਮਾੜਾ ਅਸਰ ਪੈਂਦਾ। ਹੋ ਸਕਦਾ ਉੱਥੇ ਜਿਹੜੇ ਸਟੇਟ ਤੇ ਲਵੇ ਸਾਹਮਣੇ ਡਾਂਸ ਨੱਚਦੇ ਸੀ ਜਾਂ ਭੰਗੜੇ ਪਾਉਂਦੇ ਸੀ, ਉਹਨਾਂ ਨੂੰ ਪੀਤੀ ਖਾਧੀ ਦੇ ਵਿੱਚ ਇਹਦਾ ਕੋਈ ਅਸਰ ਨਾ ਪੈਂਦਾ ਹੋਵੇ, ਪਰ ਬਾਅਦ ਦੇ ਵਿੱਚ ਜ਼ਰੂਰ ਪਊਗਾ। ਉਹਨਾਂ ਨੂੰ ਇਹ ਚੀਜ਼ਾਂ ਬਾਅਦ ਦੇ ਵਿੱਚ ਮਹਿਸੂਸ ਹੋਣਗੀਆਂ। Honey Singh ਨੇ ਗੱਲਾਂ ਹੱਦੋਂ ਬਾਹਰ ਕਰ ਦਿੱਤੀਆਂ, ਕਹਿ ਲਓ ਬਹੁਤ ਮਾੜੇ ਪ੍ਰਯੋਗ ਕੀਤਾ ਬੋਲਣ ਦਾ। ਉਹਨੇ ਸਿੱਧਾ ਹੀ ਕਹਿ ਦਿੱਤਾ ਸਟੇਟ ਦੇ ਉੱਤੇ ਕਿ ਜੀ ਠੰਡ ਬਹੁਤ ਆ ਦਿੱਲੀ ਤੇ ਇੱਥੇ ਜੀ ਜਿਹੜੀਆਂ ਕੁੜੀਆਂ ਮੁੰਡੇ ਨੇ ਉਹਨਾਂ ਨੂੰ ਇੰਜੋਏ ਕਰਨਾ ਚਾਹੀਦਾ, ਗੱਡੀ ਦੇ ਵਿੱਚ ਸੰਬੰਧ ਬਣਾਉਣੇ ਚਾਹੀਦੇ ਨੇ, ਰਿਲੇਸ਼ਨ ਬਣਾਉਣਾ ਚਾਹੀਦਾ। ਕਹਿ ਲਓ ਆਪਾਂ ਖੁੱਲ੍ਹੇ ਸ਼ਬਦਾਂ ਨਾਲ ਹੀ ਸਮਝ ਸਕਦੇ ਹੋ ਕੀ ਕੁਛ ਬੋਲ ਗਿਆ, ਕਮਰੇ ਦੇ ਅੰਦਰ ਕੀ ਕੁਛ ਕਰਨਾ ਚਾਹੀਦਾ। ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਿਤੇ ਗਿਆਨੀ ਨਾ ਬਣ ਜਾਣ, ਕਿਤੇ ਗਿਆਨ ਵੰਡਣ ਲੱਗ ਜਾਣ ਕਿ ਜੀ ਤੁਸੀਂ ਕੀ ਕਰ ਸਕਦੇ ਹੋ, ਕਿਵੇਂ ਰਹਿ ਸਕਦੇ ਹੋ ਤੇ ਕਿਵੇਂ ਬੱਚਾ ਪੈਦਾ ਕਰ ਸਕਦੇ ਹੋ। ਹੋ ਸਕਦਾ ਆਉਣ ਵਾਲੇ ਦਿਨਾਂ 'ਚ ਇਹ ਵੀ ਸਮਝਾਉਂਦੇ ਰਹਿਣ, ਕਿਉਂਕਿ ਇਹ ਜਿਹੜੇ ਦੇਸ਼ ਦੇ ਵਿੱਚ ਰਹਿੰਦੇ ਆ ਨਾ ਵੀਰ, ਉੱਥੋਂ ਦਾ ਕਲਚਰ ਇਹੋ ਜਿਹੀ ਆ। ਹੋ ਸਕਦਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਕਹਿ ਦੇ ਜੇ ਤੁਹਾਨੂੰ ਇੱਕ ਨਾਲ ਵਧੀਆ ਨਹੀਂ ਲੱਗਦਾ ਤੁਸੀਂ ਦੂਜਾ ਪੱਟ ਲਓ, ਦੂਜਾ ਨਹੀਂ ਵਧੀਆ ਲੱਗਦਾ ਤੀਜਾ ਪੱਟ ਲਓ, ਕੋਈ ਗੱਲ ਨਹੀਂ, ਜੇ ਘਰ ਵਾਲਾ ਹੈਗਾ ਤਾਂ ਚਾਰ ਹੋਰ ਰੱਖ ਲਓ। ਉਹ ਐਦਾਂ ਵੀ ਕਹਿ ਸਕਦੇ ਨੇ, ਕਿਉਂਕਿ ਜਿਹੜੇ ਦੇਸ਼ ਦੇ ਵਿੱਚ ਉਹ ਰਹਿੰਦੇ ਨੇ ਵੀਰੋ, ਉੱਥੇ ਦਾ ਕਲਚਰ ਹੀ ਇੱਦਾਂ ਦਾ। ਤੇ ਜਿਹੜਾ ਆਪਣੇ ਦੇਸ਼ ਦਾ ਕਲਚਰ ਆ, ਇੰਡੀਆ ਦਾ, ਪੰਜਾਬ ਦਾ, ਉਹ ਕਲਚਰ ਹੋਰ ਆ ਵੀਰੋ। ਉੱਥੇ ਇੱਜ਼ਤਾਂ ਦਿੱਤੀਆਂ ਨੇ ਰੱਬ ਨੇ, ਇੱਜ਼ਤਾਂ ਨਾਲ ਰਹਿਣਾ ਸਿਖਾਇਆ ਬਜ਼ੁਰਗਾਂ ਨੇ ਵੀ ਕਿੱਦਾਂ ਰਹਿਣਾ। ਤੇ ਇਹ ਜਿਹੜੀ ਕੌਮ ਤੋਂ ਆਉਂਦਾ ਬਈ, ਉਹ ਕੌਮ ਨੂੰ ਭੁੱਲ ਗਿਆ ਕਿ ਅਸੀਂ ਪੰਜਾਬੀ ਕੌਮ ਤੋਂ ਆਉਂਦੇ ਆ। ਪੰਜਾਬੀ ਕੌਮ ਉਹ ਆ, ਜੇ ਮੈਂ ਯਾਦ ਕਰਾ ਦਾਂ ਵੀਰ ਨੂੰ, Honey Singh ਨੂੰ, ਕਿਉਂਕਿ ਆਪਾਂ ਬਾਹਲੇ ਹੈ ਨਹੀਂਗੇ ਕਿ ਬੁੜਿਆਂ ਤੋਂ ਸਿੱਖੀ ਦੇ ਵਿੱਚ ਆਪਾਂ ਸੁਣਿਆ ਕਰਦੇ ਹਾਂ ਕਥਾ ਦੇ ਵਿੱਚ, ਤੇ ਬੁੜਿਆਂ ਤੋਂ ਸਿੱਖਿਆ ਸੁਣਿਆ ਕਰਦੇ ਹਾਂ ਕਿ ਜਿਹੜੇ ਪੰਜਾਬੀ ਪਿਛਲੇ ਸਮੇਂ ਦੇ ਵਿੱਚ ਕਹਿੰਦੇ ਜਦੋਂ ਪਹਿਲਾਂ ਬੁੱਢਾ ਦਲ, ਹੁਣ ਵੀ ਉਹੀ ਗੱਲਾਂ ਨੇ, ਪਰ ਕਹਿੰਦੇ ਜਦੋਂ ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ ਪੰਜਾਬੀ ਹੁੰਦੇ ਸੀ ਨਾ, ਬੁੱਢਾ ਦਲ ਦੀ ਫੌਜ, ਗੁਰੂ ਦੀ ਫੌਜ, ਕਹਿੰਦੇ ਵੀ ਜੇ ਜਿੱਥੇ ਫੌਜ ਰਹਿੰਦੀ ਹੁੰਦੀ ਸੀਗੀ, ਕੋਈ ਹੋਰ ਕਿਸੇ ਕਹਿ ਲਓ ਹੋਰ ਧਰਮ ਦੇ ਬੰਦੇ ਰਹਿੰਦੇ ਸੀ, ਜਿਹੜੇ ਵੀ ਧਰਮ ਦੇ ਬੰਦੇ, ਜੇ ਕਿਤੇ ਘਰ ਦੇ ਵਿੱਚ ਕੁੜੀਆਂ ਰਹਿੰਦੀਆਂ ਸੀਗੀਆਂ, ਕਿਤੇ ਮਾਪੇ ਚਲੇ ਜਾਂਦੇ ਸੀ, ਤਾਂ ਕੁੜੀਆਂ ਨੂੰ ਕਹਿ ਦਿੰਦੇ, ਪੁੱਤ ਤੈਨੂੰ ਡਰਨ ਦੀ ਲੋੜ ਨਹੀਂ ਹੈਗੀ, ਤੈਨੂੰ ਬਾਹਰ ਆਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਤੇਰੇ ਲਵੇ ਗੁਰੂ ਕੀ ਫੌਜ ਰਹਿੰਦੀ ਆ। ਜਿੱਥੇ ਗੁਰੂ ਕੀ ਫੌਜ ਰਹਿੰਦੀ ਆ, ਉੱਥੇ ਕੋਈ ਕੁੜੀ ਕਨੀ ਅੱਖ ਚੱਕ ਕੇ ਨਹੀਂ ਦੇਖ ਸਕਦਾ। ਤਾਂ ਵੀਰੋ, ਇਹ ਗੱਲਾਂ ਸੁਣੀਆਂ ਵੀ ਹੋਣਗੀਆਂ ਬਹੁਤ ਨੇ, ਇਹ ਸੱਚੀਆਂ ਨੇ ਕਿ ਜਿੱਥੇ ਗੁਰੂਆਂ ਦੀ ਫੌਜ ਰਹਿੰਦੀ ਸੀ, ਉੱਥੇ ਇਹ ਨਹੀਂ ਹੈਗਾ ਸੀ ਕਿ ਕੁੜੀ ਕਨੀ ਅੱਖ ਚੱਕ ਕੇ ਤੱਕ ਦੇਖ ਜੂਗਾ। ਅੱਜ ਦੇ ਟਾਈਮ 'ਚ ਤਾਂ ਸ਼ਰੇਆਮ ਹੀ ਚੱਲ ਪਿਆ ਕੰਮ ਵੀਰੋ, ਖੁਦ ਪੰਜਾਬੀ ਹੀ ਪੰਜਾਬੀ ਦੀਆਂ ਜੜ੍ਹਾਂ ਕੱਟਣ ਲੱਗ ਗਏ।
ਜਿਹੜੇ ਦੇਸ਼ ਦੇ ਵਿੱਚ ਵੱਡੇ ਹੋ ਕੇ ਆਏ, ਜਿਹੜੇ ਦੇਸ਼ ਦੇ ਵਿੱਚ ਭਾਸ਼ਾ ਸਿੱਖੀ, ਅੱਜ ਉਹ ਬਾਹਰ ਰਹਿਣ ਲੱਗ ਗਏ, ਉਹ ਬਾਹਰ ਦਾ ਕਲਚਰ ਸਿੱਖ ਗਏ ਕਿ ਸਾਡੇ ਜੀ ਇੱਥੇ ਬਾਹਰ ਦੇ ਵਿੱਚ ਕੋਈ ਕੁਛ ਕਰ ਸਕਦੀ ਹੈ, ਘਰ ਵਾਲੀ ਬਾਹਰਲੇ ਨਾਲ ਵੀ ਰਹਿ ਸਕਦੀ ਹੈ ਤੇ ਬਾਹਰਲਾ ਅੰਦਰਲੇ ਨਾਲ ਰਹਿ ਸਕਦਾ, ਕੁੜੀ ਮੁੰਡਾ ਜਿਵੇਂ ਮਰਜ਼ੀ ਰਹਿਣ। ਪਰ ਵੀਰੋ, ਆਪਣੇ ਭਾਰਤ ਦਾ, ਪੰਜਾਬ ਦਾ ਕਲਚਰ ਅਲੱਗ ਆ। ਉੱਥੇ ਸ਼ਰਮ ਸਿਖਾਈ ਜਾਂਦੀ ਆ ਕਿ ਇੱਦਾਂ ਦਾ ਨਹੀਂ, ਧੀਏ ਤੂੰ ਜੇ ਸਹੀ ਰਹੇਂਗੀ ਤਾਂ ਤੇਰੀ ਜ਼ਿੰਦਗੀ ਵਧੀਆ ਕਟੂਗੀ, ਜੇ ਤੂੰ ਗਲਤੀ ਕਰ ਬੈਠੀ ਪੂਰੀ ਜ਼ਿੰਦਗੀ ਤੈਨੂੰ ਨਰਕ ਭੋਗਣਾ ਪਊਗਾ। ਤਾਂ ਵੀਰੋ, Honey Singh ਹੋਰੀ ਜਿਹੜੇ ਸਟੇਜ ਤੇ ਸ਼ਰੇਆਮ ਕਹਿਣ ਲੱਗੇ ਜੀ ਤੁਸੀਂ ਇੱਦਾਂ ਨਾ ਕਰੋ ਜੀ, ਇੱਦਾਂ ਸੰਬੰਧ ਬਣਾਓ, ਇਹ ਵੀਰੋ ਸੋਚਣ ਵਾਲੀ ਗੱਲ ਇਹ ਆ, ਤੁਸੀਂ ਇਹਨਾਂ ਨੂੰ ਰੋਕ ਦਿਆ ਕਰੋ ਕਿ ਭਾਈ ਜਿਹੜੀ ਤੁਸੀਂ ਕੰਟਰੀ 'ਚ ਆਏ ਹੋ ਉੱਥੇ ਤੁਸੀਂ ਬੋਲ ਪਿਆ ਕਰੋ, ਪਰ ਜਿਹੜੀ ਸਾਡੀ ਪੰਜਾਬ ਦੀ ਕੰਟਰੀ ਆ ਇੱਥੇ ਤੁਸੀਂ ਨਹੀਂ ਬੋਲ ਸਕਦੇ। ਇੰਡੀਆ ਕੰਟਰੀ ਆ, ਪੰਜਾਬ ਸਟੇਟ ਆ, ਚਾਹੇ ਹਰਿਆਣਾ ਸਟੇਟ ਆ, ਚਾਹੇ ਦਿੱਲੀ ਆ। ਉਹ ਜਿਹੜੇ ਵੀਰ ਨੱਚਦੇ ਹੋਣਗੇ ਉਹਨਾਂ ਨੂੰ ਉਸ ਟਾਈਮ ਨਹੀਂ ਪਤਾ ਲੱਗਿਆ ਹੋਊਗਾ, ਉਸ ਤੋਂ ਬਾਅਦ ਕਦੇ ਵੀਡੀਓ ਉਹਨਾਂ ਦੇ ਘਰੇ ਵੀ ਚੱਲੂਗੀ ਜਦੋਂ ਉਹ ਮਾਂ ਪਿਓ ਦੇ ਸਾਹਮਣੇ ਬੈਠੇ ਹੋਣਗੇ, ਨਾਲ ਭੈਣ ਬੈਠੀ ਹੋਊਗੀ, ਨਾਲ ਮਾਂ ਬੈਠੀ ਹੋਊ, ਪਿਓ ਵੀ ਬੈਠਿਆ ਹੋਣਾ। ਜਦੋਂ ਪਿਓ ਦੇ ਸਾਹਮਣੇ ਉਹਦੀ ਵੀਡੀਓ ਚੱਲੂਗੀ ਕਿ ਜੀ ਟੈਨਸ਼ਨ ਨਾ ਲਓ ਵੀਰੋ, ਅੱਜ ਨਵਾਂ ਯੁੱਗ ਆ ਗਿਆ, ਤੁਸੀਂ ਗੱਡੀਆਂ ਦੇ ਵਿੱਚ ਇਹ ਚੀਜ਼ਾਂ ਸੰਬੰਧ ਬਣਾਓ, ਐਂ ਕਰੋ ਜੀ, ਗੱਡੀ ਰੋਡ ਤੇ ਖੜ੍ਹਾ ਕੇ ਠੰਡ ਬੜੀ ਆ, ਤੁਸੀਂ ਗਲੇ ਮਿਲ ਕੇ ਸੋ। ਇੱਦਾਂ ਦੇ ਜਦੋਂ ਟੱਪੇ ਸਾਹਮਣੇ ਆਉਣਗੇ ਤਾਂ ਤੁਸੀਂ ਭਾਈ ਤੁਹਾਡੀ ਭੈਣ ਵੀ ਬੈਠੀ ਹੋਊਗੀ ਤਾਂ ਤੁਹਾਨੂੰ ਪਤਾ ਲੱਗੂ ਕੀ ਅਸਰ ਹੁੰਦਾ। ਹੋ ਸਕਦਾ ਤੁਹਾਡੀ ਬੇਟੀ ਬੈਠੀ ਹੋਵੇ, ਕੋਈ ਬੇਟੀ ਜਵਾਨ ਹੋਵੇ, ਕੁੜੀ ਹੋਵੇ, ਉਹ ਬੈਠੀ ਹੋਊਗੀ ਤਾਂ ਕੀ ਅਸਰ ਪਊਗੀ। ਤਾਂ ਜਿਹੜੇ ਉੱਥੇ ਬਈ ਦੇਖਣ ਜਾਂਦੇ ਨੇ ਉਹ ਵੀ ਥੋੜ੍ਹਾ ਸੋਚਿਆ ਕਰਨ ਕਿ ਭਾਈ ਤੂੰ ਆਇਆ, ਅਸੀਂ ਤੇਰੇ ਗਾਣੇ ਸੁਣਨ ਆਏ ਆ, ਤੂੰ ਵਧੀਆ ਗਾਉਣਾ ਗਾ, ਅਸੀਂ ਵੀ ਮਨੋਰੰਜਨ ਕਰਨ ਆਏ, ਪਰ ਸਾਡੇ ਨਾਲ ਕਈ ਵਾਰੀ ਮਾਵਾਂ ਭੈਣਾਂ ਵੀ ਜਾਂਦੀਆਂ ਨੇ ਵੀ ਭਾਈ ਗਾਇਕ ਵਧੀਆ ਆਇਆ, ਅਸੀਂ ਵੀ ਸਾਡਾ ਗਾਇਕ ਆ ਪੰਜਾਬੀ ਮਾਂ ਬੋਲੀ ਦਾ, ਅਸੀਂ ਸੁਣ ਕੇ ਆਵਾਂਗੇ ਗਾਣੇ। ਪਰ ਜੇ ਉਹ ਗਾਣੇ ਗਾਉਂਦਾ ਗਾਉਂਦਾ ਆਈਆਂ ਹੀ ਤੁਹਾਡੀ ਮਾਂ ਭੈਣ ਦੇ ਸਾਹਮਣੇ ਗੱਲਾਂ ਕਰੇ ਤਾਂ ਕੀ ਅਸਰ ਪਊਗਾ। ਤੇ ਅੱਜ ਕਈ ਵੀਰ ਉਹ ਨੇ ਉਹਦੀਆਂ ਗੱਲਾਂ ਤੇ ਇੰਜੋਏ ਕਰ ਰਹੇ ਨੇ, ਨੌਟੰਕੀ ਕਰ ਰਹੇ ਨੇ, ਹਾਂ ਜੀ ਵਧੀਆ ਗੱਲ ਕਹੀ ਆ। ਇਹੀ ਗੱਲ ਜਿਹੜੇ ਵੀਰ ਕਮੈਂਟ ਕਰਦੇ ਨੇ, ਜੇ ਕਿਤੇ ਉਹਨਾਂ ਦੀ ਭੈਣ ਦੇ ਸਾਹਮਣੇ ਕਹੀ ਹੋਵੇ ਫੇਰ ਤਾਂ ਉਹਨਾਂ ਦੇ ਅੱਗ ਲੱਗ ਜਾਣੀ ਆ ਕਿ ਸਾਡੀ ਭੈਣ ਨੂੰ ਕੀ ਬੋਲ ਗਿਆ, ਸਾਡੀ ਭੈਣ ਦੇ ਸਾਹਮਣੇ ਕੀ ਬੋਲ ਗਿਆ। ਤੇ ਭਾਈ ਜਿਹੜੀਆਂ ਕੁੜੀਆਂ ਉੱਥੇ ਦੇਖਣ ਗਈਆਂ ਸੀ, ਕੀ ਗੱਲ ਉਹ ਕਿਸੇ ਦੀਆਂ ਭੈਣਾਂ ਨਹੀਂ ਸੀਗੀਆਂ? ਜੇ ਕੁੜੀਆਂ ਉੱਥੇ ਦੇਖਣ ਗਈਆਂ ਸੀ, ਪੰਜਾਬੀ ਗਾਇਕ ਨੂੰ ਸੁਣਨ ਗਈਆਂ ਸੀ, ਕੋਈ ਮਾੜੀ ਗੱਲ ਥੋੜ੍ਹੀ ਆ। ਪਰ ਜਿਹੜਾ ਉਹਨੇ ਟੱਪੇ ਗਏ ਨੇ ਉਹ ਮਾੜੀ ਗੱਲ ਆ। ਤੇ ਉਹਦੇ ਬਈ ਇੰਨਾ ਕੁਝ ਬੋਲਿਆ ਪੰਜਾਬੀ 'ਚ, ਤੇ ਫਿਰ ਕਿਸੇ ਨੇ ਉਹਦੇ ਬਾਰੇ ਇਹ ਗੱਲ ਨਹੀਂ ਕਹੀ ਕਿ ਜੀ ਇਹ ਪੰਜਾਬੀ ਦੇ ਵਿੱਚ ਬੋਲਿਆ, ਪੰਜਾਬੀ ਗਾਇਕ ਆ, ਗਲਤ ਬੋਲ ਗਿਆ ਸਟੇਜ ਦੇ ਉੱਤੇ, ਬੋਲਣਾ ਨਹੀਂ ਚਾਹੀਦਾ ਸੀ। ਕਿਸੇ ਗਾਇਕ ਨੇ ਨਹੀਂ ਕਿਹਾ, ਕਿਸੇ ਹੋਰ ਬੰਦਿਆਂ ਨੇ ਨਹੀਂ ਕਿਹਾ। ਤੇ ਵੀਰੋ ਜਿੰਨਾ ਉਹ ਕੁਝ ਬੋਲ ਕੇ ਗਿਆ, ਮੇਰੇ ਹਿਸਾਬ ਨਾਲ ਤਾਂ ਉਹਦੇ ਖਾਤੇ ਦੇ ਉੱਤੇ ਉਹਨੂੰ ਮੈਂ ਕਹਿਣਾ ਘਰੋਂ ਬਾਹਰ ਨਿਕਲਣਾ ਹੋਇਆ ਤਾਂ ਲੋਕ ਇੰਨਾ ਟਵੀਟ ਕਰਨਾ ਚਾਹੀਦਾ ਸੀਗਾ। ਅੱਜ ਕੱਲ੍ਹ ਫਿਰ ਇਹ ਕਹਿ ਸਕਦੇ ਆ ਵੀਰੋ, ਤੇ ਕਈ ਗਾਇਕ ਇਹ ਗੱਲਾਂ ਵੀ ਕਹਿੰਦੇ ਨੇ ਜੀ ਲੋਕ ਇਹੋ ਜਿਹੇ ਗਾਣੇ ਸੁਣਦੇ ਨੇ ਤਾਂ ਅਸੀਂ ਗਾਉਣੇ ਆ, ਕਿਉਂਕਿ ਸੁਣਦੇ ਤਾਂ ਬੱਗਾ ਸਫਰੀ ਦੇ ਵੇਲੇ ਵੀ ਸੀ ਲੋਕ, ਜੇ ਉਹ ਗਾਉਂਦਾ ਸੀ ਲੋਕ ਸੁਣਦੇ ਵੀ ਸੀ ਤਾਂ ਹੀ ਉਹ ਗਾਉਂਦਾ ਰਿਹਾ। ਪਰ ਵੀਰੋ ਫਿਰ ਗਾਇਕਾਂ ਨੂੰ ਵੀ ਸੋਚਣੀ ਚਾਹੀਦੀ ਆ, ਚਲੋ ਤੁਹਾਡਾ ਕੰਮ ਆ, ਬਿਜ਼ਨਸ ਆ, ਇਹ ਪੈਸਾ, ਤੁਹਾਡੀ ਬੁਲੰਦ ਆਵਾਜ਼ ਆ, ਤੁਹਾਨੂੰ ਪੈਸੇ ਰੱਬ ਨੇ ਬਖਸ਼ੀ ਆ, ਚਲੋ ਮਿਹਨਤ ਆ ਤੁਹਾਡੀ, ਪੈਸੇ ਕਮਾਉਣੇ ਬਣਦੇ, ਪਰ ਘੱਟੋ ਘੱਟ ਵੀਰੇ ਦੇਖ ਕੇ ਬੋਲਿਆ ਕਰੋ। ਉੱਥੇ ਸਭ ਦੀਆਂ ਮਾਵਾਂ ਭੈਣਾਂ ਹੁੰਦੀਆਂ ਨੇ, ਜੇ ਕਿਤੇ ਉੱਥੇ ਹਨੀ ਦੀ ਮਾਂ ਜਾਂ ਭੈਣ ਹੁੰਦੀ ਉੱਥੇ ਇਹ ਗੱਲ ਬੋਲਦਾ ਉਹ? ਤਾਂ ਮੈਂ ਕਹਿਣਾ ਵੀਰੋ, ਹਨੀ ਨੂੰ ਵੀ ਸਮਝਣਾ ਚਾਹੀਦਾ ਕਿ ਮੈਨੂੰ ਰੱਬ ਨੇ ਦੁਬਾਰੇ ਮੌਕਾ ਦਿੱਤਾ, ਮੈਂ ਨਾ ਗਵਾਵਾਂ, ਕਿਤੇ ਲੋਕਾਂ ਦੀ ਦੁਬਾਰੇ ਨਿਗਾਹ ਦੇ ਵਿੱਚ ਆ ਜਾਂ, ਜਿਵੇਂ ਲੋਕ ਮੈਨੂੰ ਪਹਿਲਾਂ ਭੁੱਲ ਗਏ ਸੀ ਦੁਬਾਰੇ ਨਾ ਭੁੱਲ ਜਾਣ। ਵੀਰਾ, ਬੜੀ ਸੋਹਣੀ ਆਵਾਜ਼ ਦਿੱਤੀ ਆ, ਸਟੇਜ ਤੇ ਦੇਖ ਕੇ ਬੋਲਿਆ ਕਰ, ਤੂੰ ਦੇਖ ਕੇ ਕਿਹਾ ਕਰ। ਚਲੋ ਤੂੰ ਬਾਹਰ ਰਹਿਣਾ, ਬਾਹਰ ਦੇ ਤੇਰੇ ਸੋਚ ਵਿਚਾਰ ਨੇ, ਉੱਥੋਂ ਦੇ ਅਲੱਗ ਨੇ, ਪਰ ਤੂੰ ਇਹ ਨਾ ਭੁੱਲ ਜਿਹੜੇ ਦੇਸ਼ ਚੋਂ ਆਇਆ ਮੈਂ, ਉੱਥੋਂ ਦੇ ਵਿਚਾਰ ਕੀ ਨੇ। ਤਾਂ ਵੀਰੋ, ਇੱਕ ਪੰਜਾਬੀ ਬੋਲੀ ਆ, ਹਮੇਸ਼ਾ ਪੰਜਾਬੀ ਦੀ ਬੁਲੰਦ ਆਵਾਜ਼ ਰਹੀ ਆ, ਪੰਜਾਬੀ ਕੌਮ ਨੂੰ ਅਲੱਗ ਮੰਨਿਆ ਜਾਂਦਾ ਤੇ ਖਾਸ ਕਰਕੇ ਇਹਨਾਂ ਨੂੰ ਬੜੇ ਕਹਿ ਲਓ ਇੱਕ ਦਿਲਦਾਰ ਮੰਨਿਆ ਜਾਂਦਾ ਕਿ ਇਹ ਭਾਈ ਸਾਰਿਆਂ ਦੀ ਰਖਵਾਲੀ ਕਰਨ ਵਾਲੇ ਨੇ ਪੰਜਾਬੀ, ਇਹ ਕਿਤੇ ਧੀ ਭੈਣ ਨਾਲ ਮਾੜਾ ਨਹੀਂ ਕਰਦੇ। ਤਾਂ ਵੀਰੋ, ਜੇ ਐਦਾਂ ਦੀਆਂ ਗੱਲਾਂ ਹੋਣ ਲੱਗ ਗਈਆਂ ਤਾਂ ਕਿਹਦਾ ਵਿਸ਼ਵਾਸ ਰਹੂਗਾ? ਤਾਂ ਐ ਸਮਝ ਲਓ ਕਿ ਆਪਣੀ ਪੰਜਾਬੀ ਮਾਂ ਬੋਲੀ ਦਾ ਮਜ਼ਾਕ ਹੀ ਉਡਾਉਣ ਲੱਗ ਜਾਣਗੇ ਲੋਕ। ਕਦੇ ਗੁਰੂਆਂ ਦੀ ਫੌਜਾਂ ਦੇ ਚਰਚੇ ਹੁੰਦੇ ਸੀਗੇ, ਹੁਣ ਵੀ ਹੈਗੇ ਨੇ ਕਿ ਜੀ ਜਿੱਥੇ ਗੁਰੂਆਂ ਦੀ ਫੌਜ ਆ, ਪੰਜਾਬੀ ਰਹਿੰਦੇ ਨੇ, ਉੱਥੇ ਡਰਨ ਦੀ ਲੋੜ ਨਹੀਂ ਹੈਗੀ, ਇਹ ਖੜ੍ਹੇ ਨੇ। ਜੇ ਦੂਜੇ ਦੇ ਉੱਤੇ ਵੀ ਕਿਸੇ ਦੇ ਉੱਤੇ ਗਲਤ, ਮੰਨ ਲਓ ਗਲਤ ਕਿਸੇ ਦੇ ਉੱਤੇ ਕੋਈ ਕੰਮ ਕਰਦਾ, ਤਾਂ ਇਹ ਚਾਹੇ ਉਹਨੂੰ ਜਾਣਦੇ ਨਾ ਹੋਣ ਤਾਂ ਵੀ ਉਹਦੇ ਨਾਲ ਖੜ੍ਹ ਜਾਂਦੇ ਆ ਕਿ ਭਾਈ ਇਹਦੇ ਨਾਲ ਬੁਰਾ ਨਾ ਹੋ ਜੇ। ਕੁੜੀ ਹੈਗੀ, ਕੁੜੀ ਨਾਲ ਤਾਂ ਖਾਸ ਕਰਕੇ ਜੇ ਸਾਹਮਣੇ ਬੁਰਾ ਨਹੀਂ ਦੇਖ ਸਕਦੇ, ਜੇ ਕਿਸੇ ਕੁੜੀ ਨਾਲ ਗਲਤ ਹੁੰਦਾ ਹੋਊਗਾ ਤਾਂ ਚਾਹੇ ਉਹਨੂੰ ਨਾ ਜਾਣਦੇ ਹੋਣ, ਉਹ ਵਿਚਾਲੇ ਕੰਧ ਬਣ ਕੇ ਖੜ੍ਹ ਜਾਂਦੇ ਆ ਵੀ ਤੇਰੀ ਹਿੰਮਤ ਕਿਵੇਂ ਪਈ। ਤਾਂ ਅੱਜ ਵੀਰੋ ਉਹੀ ਪੰਜਾਬੀ ਜੇ ਆਪਦੀ ਮਾਂ ਬੋਲੀ ਨੂੰ ਯਾਦ ਨਹੀਂ ਰੱਖਣਗੇ ਤਾਂ ਫਿਰ ਇੱਕ ਦੂਜੇ ਧਰਮ ਦਾ ਜ਼ਰੂਰ ਮਜ਼ਾਕ ਉਡਾਉਣਗੇ ਕਿ ਯਾਰ ਪੰਜਾਬੀ ਹੋ ਕੇ ਹੀ ਐਦਾਂ ਦਾ ਭਾਸ਼ਣ ਦੇ ਰਿਹਾ। ਤਾਂ ਬਈ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਜਦੋਂ ਐਦਾਂ ਦਾ ਕੋਈ ਗਲਤ ਭਾਸ਼ਣ ਦਿੰਦਾ ਤਾਂ ਆਪ ਹੀ ਸੁਣਨਾ ਬੰਦ ਕਰ ਦਿਓ, ਜਾਂ ਫਿਰ ਉਹ 'ਤੇ ਟਵੀਟ ਕਰੋ ਕਿ ਇਹ ਬੰਦੇ ਨੂੰ ਗਾਹਾਂ ਸ਼ਬਦ ਸਿਖਾ ਦਈਏ ਕਿ ਗਾਹਾਂ ਨਾ ਇਹ ਐਦਾਂ ਦਾ ਕੋਈ ਗਲਤ ਭਾਸ਼ਣ ਦੇਵੇ। ਤੇ ਸਾਰਿਆਂ ਨੂੰ ਇਹੀ ਬੇਨਤੀ ਸੀ ਬਾਈ, ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ ਕਿ ਆਪਾਂ ਮਾੜੇ ਕਲਾਕਾਰਾਂ ਨੂੰ ਜਾਂ ਮਾੜੇ ਬੰਦੇ ਨੂੰ ਸੁਣਨਾ ਬੰਦ ਕਰ ਦਈਏ। ਜੇ ਮਾੜੇ ਨੂੰ ਸੁਣਾਂਗੇ ਨਤੀਜੇ ਮਾੜੇ ਨਿਕਲਣੇ ਆ, ਜੇ ਚੰਗੀਆਂ ਗੱਲਾਂ ਸੁਣਾਂਗੇ ਤਾਂ ਚੰਗੇ। ਉਹ ਮੈਂ ਇੱਕ ਕਹਾਵਤ ਯਾਦ ਆ ਗਈ ਕਿ ਪੁਰਾਣੇ ਬੁੜਿਆਂ ਦੀ ਕਹਾਵਤ ਹੁੰਦੀ ਸੀ ਕਿ ਇੱਕ ਮੈਂਸ ਸਾਰੀਆਂ ਮੈਸਾਂ ਨੂੰ ਖਰਾਬ ਕਰ ਦਿੰਦੀ ਆ। ਇਹ ਗੱਲ ਸੱਚੀ ਆ ਵੀਰੋ, ਜੇ ਆਪਣੇ ਕਿਸੇ ਮਾੜੇ ਯਾਰ ਨਾਲ ਯਾਰੀ ਹੋਊਗੀ ਤਾਂ ਉਹਦੇ ਨਤੀਜੇ ਮਾੜੇ ਆਉਣਗੇ, ਜੇ ਕਿਸੇ ਆਪਣੀ ਚੰਗੇ ਬੰਦੇ ਨਾਲ ਯਾਰੀ ਹੋਊਗੀ ਤਾਂ ਆਪਾਂ ਚੰਗਾ ਸਿੱਖਾਂਗੇ, ਕਿਸੇ ਨਸ਼ੇੜੀ ਨਾਲ ਯਾਰੀ ਹੋਊਗੀ ਤਾਂ ਆਪਾਂ ਜ਼ਰੂਰ ਨਸ਼ਾ ਜਾਂ ਦਾਰੂ ਪੀਣ ਲੱਗ ਜਾਂਦਾ ਬੰਦਾ, ਤੇ ਚੰਗੇ ਨਾਲ ਹੋਊਗੀ ਤਾਂ ਗੁਰੂ ਘਰ ਜਾਣ ਲੱਗ ਜੂਗਾ। ਤਾਂ ਵਾਹਿਗੁਰੂ ਜੀ, ਸਾਰਿਆਂ ਨੂੰ ਇਹੀ ਬੇਨਤੀ ਸੀ ਕਿ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਲੋਕਾਂ ਨੂੰ ਪਤਾ ਲੱਗੇ ਕਿ ਭਾਈ ਇਹਦਾ ਅਸਰ ਮਾੜਾ ਹੁੰਦਾ, ਸਾਡੇ ਵੀ ਬੱਚੇ ਦੇਖਦੇ ਨੇ, ਜੇ ਗਲਤ ਵੀਡੀਓ ਦੇਖਾਂਗੇ ਤਾਂ ਬੱਚੇ ਦੇ ਉੱਤੇ ਗਲਤ ਅਸਰ ਪਊਗਾ। ਤੇ ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।